ਫਿਲੌਰ ਤੋਂ ਨਵਾਂਸ਼ਹਿਰ ਰੋਡ ਪਿੰਡ ਛਿਛੋਵਾਲ ਵਿਖੇ ਭਿਆਨਕ ਹਾਦਸੇ ਦੌਰਾਨ 7 ਜ਼ਖਮੀ ਤੇ ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਬਜਰੀ ਨਾਲ ਭਰੇ ਟਰਾਲੇ ਨੇ ਖੜੇ ਟੈਂਪੂ ਨੂੰ ਟੱਕਰ ਮਾਰੀ ਤੇ ਇੱਕ ਔਰਤ ਟੈਂਪੂ ਦੇ ਪਲਟਣ ਨਾਲ ਟਰੱਕ ਦੇ ਟਾਇਰ ਹੇਠ ਆ ਗਈ ਤੇ ਮੌਕੇ ਤੇ ਹੀ ਮੌਤ ਹੋ ਗਈ। ਫਿਲੌਰ ਪੁਲਿਸ ਐਸਆਈ ਵਿਜੇ ਕੁਮਾਰ ਮੌਕੇ ਤੇ ਪਹੁੰਚੇ। ਟੈਂਪੂ ਵਿੱਚ ਕੁੱਲ 8 ਲੋਕ ਡਰਾਈਵਰ ਸਮੇਤ ਸਵਾਰ ਸਨ। ਦੋ ਜ਼ਖਮੀਆਂ ਦੀ ਹਾਲਤ ਨੂੰ ਨਾਜ਼ੁਕ ਹੋਣ ਕਰਕੇ ਉਹਨਾਂ ਨੂੰ ਜਲੰਧਰ ਰੈਫਰ ਕੀਤਾ ਗਿਆ ਤੇ ਟਰਾਲਾ ਡਰਾਈਵਰ ਮੌਕੇ ਤੋਂ ਹੀ ਫਰਾਰ ਹੋ ਗਿਆ। ਪੁਲਿਸ ਨੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਿਸ ਔਰਤ ਦੀ ਮੌਤ ਹੋਈ ਹੈ, ਉਸ ਦੀ ਪਹਿਚਾਣ ਨਹੀਂ ਹੋ ਸਕੀ। ਇਹ ਦਰਦਨਾਕ ਹਾਦਸਾ ਫਿਲੌਰ ਤੋਂ ਨਵਾਂਸ਼ਹਿਰ ਰੋਡ, ਜੋ ਕਿ ਮੇਨ ਰੋਡ ਤੇ ਹੀ ਪਿੰਡ ਛਿਛੋਵਾਲ ਪੈਂਦਾ ਹੈ, ਉੱਥੇ ਇੱਕ ਟੈਂਪੂ ਖੜਾ ਸੀ ਤੇ ਟਰਾਲੇ ਨੇ ਟੱਕਰ ਮਾਰੀ।
ਭਾਜੀ, ਸਾਈਡ ਤੇ ਹੋਏ, ਬੜਾ ਟਰਾਲਾ ਵਾਲਾ।
ਮੈਂ ਕਿਹਾ ਜੇ ਫੋਨ ਤੇ ਤੁਸੀਂ ਮੇਰੇ ਨਾਲ ਗੱਲ ਕਰਦੇ ਹੋ, ਮੇਰੇ ਕੋਲ ਫੋਨ ਆ, ਕਿਹਦਾ ਹੈ?
ਤੇ ਬੇਟਾ, ਉਹਨਾਂ ਦਾ ਐਕਸਰੇ ਹੋਣੇ, ਐਕਸਰੇ ਚੈੱਕ ਕਰਾ ਕੇ ਨਾ।
ਪਹਿਲਾਂ ਦੋਨਾਂ ਦੇ ਕਰਾ ਲਓ, ਜਿਹੜੇ ਗਏ ਉੱਧਰ। ਉੱਧਰ ਵੀ ਗਏ ਪੇਸ਼ੈਂਟ। ਕਿੰਨੇ, ਦੋ ਤਿੰਨ? ਤਿੰਨ।
ਤਿੰਨ ਜਣੇ ਗਏ। ਆ ਗਏ ਜੀ ਸਰ।
ਭਾਜੀ, ਇੱਕ ਐਕਸੀਡੈਂਟ ਹੋਇਆ।
ਹਾਂਜੀ, ਸਾਡੇ ਕੋਲ ਇੱਕ ਮਾਸ ਕੈਜੁਅਲਟੀ ਆਈ ਆ, ਚੀਚੋਵਾਲ ਕੋਲ ਐਕਸੀਡੈਂਟ ਹੋਇਆ ਕੋਈ, ਤੇ ਉਹਨਾਂ ਵਿੱਚੋਂ ਅੱਠ ਪੇਸ਼ੈਂਟ ਆਏ ਸਾਡੇ ਕੋਲ, ਜਿਹਦੇ ਵਿੱਚੋਂ ਇੱਕ ਬਰੌਡ ਡੈਡ ਸੀਗਾ ਪੇਸ਼ੈਂਟ, ਕੋਈ ਲੇਡੀ ਸੀਗੀ 45 ਇਅਰ ਦੀ। ਬਾਕੀ ਪੇਸ਼ੈਂਟ ਵੀ ਕੰਡੀਸ਼ਨ ਖਰਾਬ, ਮਤਲਬ ਸਾਰਿਆਂ ਦੇ ਸਿੱਕ ਆ।
ਸਰ, ਕਿੰਨੇ ਕੁ ਇੰਜਰਡ ਆ? ਉਹਨਾਂ ਰੈਫਰ ਵੀ ਕੀਤਾ ਕਿਸੇ ਨੂੰ?
ਹਾਂਜੀ, ਉਹਨਾਂ ਵਿੱਚੋਂ ਦੋ ਪੇਸ਼ੈਂਟ ਰੈਫਰ ਕੀਤੇ ਆ, ਉਹਨਾਂ ਦੇ ਕ੍ਰਸ਼ ਇੰਜਰੀ ਸੀਗੀ ਬਾਂਹ ਤੇ।
ਅੱਛਾ ਜੀ।
ਇੱਕ ਦੇ ਲੱਤ ਤੇ ਸੀਗੀ ਪੂਰੀ ਕ੍ਰਸ਼ ਇੰਜਰੀ।
ਤੇ ਬਾਕੀ ਸਰ ਪੇਸ਼ੈਂਟ?
ਬਾਕੀ ਹਜੇ ਜਨਰਲ ਕੰਡੀਸ਼ਨ ਉਹਨਾਂ ਦੀ ਠੀਕ ਆ, ਬਾਕੀ ਦੀ ਠੀਕ ਆ, ਬਾਕੀ ਇੱਥੇ ਐਡਮਿਟ ਕੀਤੇ ਹੋਏ ਸਾਰੇ।
ਇੱਥੇ ਇਲਾਜ ਚੱਲ ਰਿਹਾ ਸਾਰਿਆਂ
ਹਾਂਜੀ, ਚੱਲ ਰਿਹਾ ਉਹਨਾਂ ਦਾ, ਸਾਰਿਆਂ ਦਾ ਹੋ ਗਿਆ ਇਲਾਜ।
ਦਾ? ਸਰ, ਸਾਰੇ ਆਇਡੈਂਟੀਫਾਈ ਹੋ ਗਏ?
ਹਾਂਜੀ, ਬਸ ਇੱਕ ਅਨਨੋਨ ਜਿਹੜੀ ਫੀਮੇਲ ਆ, ਉਹ ਆਇਡੈਂਟੀਫਾਈ ਨਹੀਂ ਹੋ ਸਕੀ ਹਜੇ, ਜਿਹੜੀ ਬਰੌਡ ਡੈਡ ਆ।
ਠੀਕ।
ਸਰ, ਜਿਹੜਾ ਇੱਕ ਸ਼ਿਸ਼ੂਵਾਲ ਦੇ ਕੋਲ ਐਕਸੀਡੈਂਟ ਹੈਗਾ, ਰੋਡ ਐਕਸੀਡੈਂਟ, ਕਾਹਦਾ ਕਾਹਦਾ ਹੋਇਆ ਸਰ? ਕਿੰਨੀ ਕੋ ਕੈਜੂਅਲਟੀ ਹੋਈ ਆ, ਕਿੰਨੇ ਬੰਦੇ ਇੰਜਰਡ ਹੋਏ ਸਰ?
ਇੱਕ ਘੋੜਾ ਟਰਾਲਾ ਆ ਜਿਹੜਾ ਫਿਲੌਰ ਤੋਂ ਨਵਾਂਸ਼ਹਿਰ ਜਾ ਰਿਹਾ ਸੀ, ਜਿਹਦੇ ਚਾਲਕ ਨੇ ਪਿੰਡ ਸ਼ਿਸ਼ੂਵਾਲ ਖੜੇ ਟੈਂਪੂ ਦੇ ਵਿੱਚ ਬੜੀ ਤੇਜ਼ ਤੇ ਲਾਪਰਵਾਹੀ ਦੇ ਨਾਲ ਲਿਆ ਕੇ ਮਾਰਿਆ।
ਜੀ। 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 ਜੀ।
ਜਿਹਦੇ ਟੈਂਪੂ ਦੇ ਵਿੱਚ ਟੋਟਲ 8 ਸਵਾਰੀਆਂ ਸੀਗੀਆਂ ਸਮੇਤ ਡਰਾਈਵਰ।
ਜੀ।
ਜਿਹਦੇ ਵਿੱਚੋਂ ਇੱਕ ਲੇਡੀ ਜਿਹੜੀ ਆ, ਉਹ ਟੈਂਪੂ ਪਲਟਣ ਨਾਲ ਤੇ ਉਹ ਟਰੱਕ ਦੇ ਟਾਇਰ ਦੇ ਥੱਲੇ ਆ ਗਈ, ਉਹਦੀ ਮੌਕੇ ਤੇ ਮੌਤ ਹੋ ਗਈ ਆ। ਬਾਕੀ ਜਿਹੜੇ 7 ਜਣੇ ਆ, ਉਹ ਇੰਜਰਡ ਹੈ, ਜਿਨ੍ਹਾਂ ਵਿੱਚੋਂ 4-5 ਜਣੇ ਇੰਜਰਡ ਜਿਹੜੇ ਉਹ ਰੈਫਰ ਕਰ ਚੁੱਕੇ ਆ, ਬਾਕੀ ਸਿਵਲ ਹਸਪਤਾਲ ਫਿਲੌਰ ਦਾਖਲ ਹੈ।
ਇਹਨਾਂ ਦੀ ਪਹਿਚਾਣ ਹੋ ਗਈ ਸਰ, ਇੰਜਰਡ ਕਿੱਥੇ ਕਿੱਥੇ ਦੇ ਆ?
ਸੱਤਾਂ ਜਣਿਆਂ ਦੀ ਪਛਾਣ ਹੋ ਗਈ ਆ।
ਠੀਕ ਹੈ ਜੀ।
ਜਿਹਦੀ ਡੈਥ ਹੋਈ ਆ, ਉਹਦੀ ਹਜੇ ਪਹਿਚਾਣ ਨਹੀਂ ਹੋਈ।
ਠੀਕ ਆ।
ਲੇਡੀ ਦੀ।
ਠੀਕ ਹੈ ਜੀ। ਤੇ ਸਰ, ਉਹ ਜਿਹੜਾ ਡਰਾਈਵਰ ਸੀ ਘੋੜੇ ਦਾ?
ਡਰਾਈਵਰ ਜਿਹੜਾ ਉਹ ਆਪਣਾ ਟਰੱਕ ਛੱਡ ਕੇ ਭੱਜ ਗਿਆ ਮੌਕੇ ਤੋਂ। ਟਰੱਕ ਜਿਹੜਾ ਉਹ ਆਪਾਂ ਕਬਜ਼ੇ 'ਚ ਲੈ ਲਿਆ, ਅਗਲੇਰੀ ਕਾਰਵਾਈ ਚਾਲੂ ਹੈ।
ਐਕਸੀਡੈਂਟ ਹੋਇਆ ਮੇਜਰ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬੜੀ ਦੁਖਦਾਈ ਵਾਲੀ ਘਟਨਾ ਆ। ਇੱਥੇ ਫਿਲੌਰ ਦੇ ਨਜ਼ਦੀਕ ਗੜਾ ਪਿੰਡ ਆ, ਗੜੇ ਪਿੰਡ ਦੇ ਕੋਲ ਇੱਕ ਜਿਹੜਾ ਸੀਗਾ ਟਿੱਪਰ ਬਜਰੀ ਵਾਲਾ, ਉਹ ਜਾ ਰਿਹਾ ਸੀ। ਉਸ ਨੇ ਵਿੱਚ ਜਿਹੜਾ ਹੈਗਾ ਆਟੋ ਟੈਂਪੂ ਦੇ ਵਿੱਚ ਜਿਹੜਾ ਹੈ ਉਹ ਟੱਕਰ ਮਾਰੀ। ਉਸ ਦੇ ਵਿੱਚ ਜਿਹੜੇ ਹੈਗੇ ਆ ਸੱਤ ਕੁ ਪੇਸ਼ੈਂਟ ਜਿਹੜੇ ਗੰਭੀਰ ਆ, ਜਿਨ੍ਹਾਂ ਦੇ ਵਿੱਚੋਂ ਪੰਜ ਪੇਸ਼ੈਂਟ ਜਿਹੜੇ ਫਿਲੌਰ ਵਿੱਚ ਇਸ ਵੇਲੇ ਐਡਮਿਟ ਆ ਔਰ ਉਹਨਾਂ ਨੂੰ ਪੂਰੀ ਡਾਕਟਰੀ ਟੀਮ ਜਿਹੜੀ ਹੈਗੀ ਆ ਪੱਬਾ ਭਾਰ ਵਾਲੀ ਜਿਹੜੀ ਹੈਗੀ ਆ ਟ੍ਰੀਟਮੈਂਟ ਕਰ ਰਹੀ ਆ। ਦੋ ਜਿਹੜੇ ਸੀ ਉਹ ਸੀਰੀਅਸ ਸੀ ਪੇਸ਼ੈਂਟ ਸੀਗੇ, ਉਹਨਾਂ ਨੂੰ ਜਲੰਧਰ ਰੈਫਰ ਕਰਤਾ ਆ। ਇੱਕ ਜਿਹੜੀ ਹੈਗੀ ਆ ਜਿਹੜਾ ਬਹੁਤ ਹੀ ਕੀਮਤੀ ਜਾਨ ਸੀ ਜਿਹੜੀ ਹੈਗੀ ਆ, ਉਹਦੀ ਜਿਹੜੀ ਹੈਗੀ ਆ ਮੌਤ ਹੋ ਗਈ ਹੈ। ਉਹਦਾ ਬੜਾ ਦੁੱਖ ਹੈਗਾ, ਪਰੰਤੂ ਇਹ ਅਣਸੁਖਾਵੀਂ ਘਟਨਾ ਜਿਹੜੀ ਆ, ਇਸ 'ਤੇ ਅਸੀਂ ਸ਼ੋਕ ਜ਼ਾਹਰ ਕਰਦੇ ਹਾਂ। ਸਾਡੀ ਸਮੁੱਚੀ ਟੀਮ ਜਿਹੜੀ ਹੈਗੀ ਆ ਡਾਕਟਰ ਦੀ, ਡਾਕਟਰ ਕੁਲਦੀਪ ਜੀ ਹੈਗੇ ਆ, ਡਾਕਟਰ ਬਕਰਾਮ ਜੀ ਹੈਗੇ ਆ, ਸਾਰੇ ਹੀ ਡਾਕਟਰ ਜਿਹੜੇ ਹੈਗੇ ਆ ਪੱਬਾ ਭਾਰ ਨੇ ਪੂਰਾ ਟ੍ਰੀਟਮੈਂਟ ਦੇ ਰਹੇ ਨੇ। ਔਰ ਅਸੀਂ ਦੇਖਿਆ ਹੈਗਾ ਜਿਹੜੇ ਪੇਸ਼ੈਂਟ ਹੈਗੇ ਆ, ਉਹਨਾਂ ਦਾ ਐਕਸਰੇ ਵਗੈਰਾ ਵੀ ਜਿਹੜੀ ਉਹਨਾਂ ਨੂੰ ਫਸਟ ਏਡ ਦੇਣੀ ਹੈਗੀ ਆ, ਉਹ ਸਾਰੀ ਦਿੱਤੀ ਜਾ ਰਹੀ ਹੈਗੀ ਆ। ਜਿਹੜੀ ਜਾਨ ਚਲੀ ਗਈ ਆ, ਉਸ ਲਈ ਅਸੀਂ ਬੜਾ ਇਹ ਸ਼ੋਕ ਜ਼ਾਹਰ ਕਰਦੇ ਹਾਂ। ਸੋ ਇਸ 'ਤੇ ਜਿਹੜਾ ਹੈਗਾ ਆ, ਅਸੀਂ ਫੇਰ ਵੀ ਇਹ ਪੇਸ਼ੈਂਟ ਜਿਹੜੇ ਹੈਗੇ ਆ, ਉਹਨਾਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ
Thank you.
Sugar ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।